ਪੰਜਾਬ ਸਰਕਾਰ ਨੇ ਆਪਣੀ ਲੈਂਡ ਪੂਲਿੰਗ ਪਾਲਿਸੀ ਆਖਿਰ ਵਾਪਸ ਲੈ ਲਈ ਹੈ। ਬੀਜੇਪੀ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਸਰਕਾਰ ਤੇ ਹਮਲਾਵਰ ਨਜ਼ਰ ਆ ਰਹੀ ਸੀ। ਸਾਡੇ ਨਾਲ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਕੁਮਾਰ ਸ਼ਰਮਾ ਮੌਜੂਦ ਨੇ। ਸ਼ਰਮਾ ਜੀ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲਗਾਤਾਰ ਵਿਰੋਧੀ ਧਿਰਾਂ ਤੁਹਾਡੇ ਸਮੇਤ ਸਾਰੇ ਲੱਗੇ ਹੋਏ ਸੀ ਸਰਕਾਰ ਤੇ ਹਮਲੇ ਕਰਨ। ਸਰਕਾਰ ਕਹਿੰਦੀ ਹੈ ਕਿ ਜੇ ਕਿਸਾਨਾਂ ਨੂੰ ਪਸੰਦ ਨਹੀਂ ਆਈ ਪਾਲਿਸੀ ਤਾਂ ਅਸੀਂ ਵਾਪਸ ਲੈ ਲਈ ਔਰ ਇਹ ਪਾਲਿਸੀ ਵਾਪਸ ਹੋ ਗਈ।
ਪਹਿਲੀ ਗੱਲ ਤਾਂ ਇਹ ਹੈ ਕਿ ਕੱਲ ਪੰਜਾਬ ਜਿੱਤਿਆ, ਪੰਜਾਬੀਅਤ ਜਿੱਤੀ ਹੈ, ਪੰਜਾਬ ਦਾ ਕਿਸਾਨ ਔਰ ਮਜ਼ਦੂਰ ਦੀ ਜਿੱਤ ਹੋਈ ਹੈ। ਔਰ ਦਿੱਲੀ ਤੋਂ ਵਿਹਲੇ ਹੋ ਕੇ ਜਿਹੜੇ ਤਿਗੜੀ ਇੱਥੇ ਆ ਕੇ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਲੁੱਟਣਾ ਚਾਹੁੰਦੀ ਸੀ, ਉਹਨਾਂ ਦੀ ਜ਼ਮੀਨ ਖੋਹਣਾ ਚਾਹੁੰਦੀ ਸੀ, ਕੱਲ ਪੰਜਾਬੀਆਂ ਦੇ ਪ੍ਰੈਸ਼ਰ ਥੱਲੇ ਉਹਨਾਂ ਦੀ ਬਹੁਤ ਵੱਡੀ ਹਾਰ ਹੋਈ ਹੈ। ਦੂਜੀ ਗੱਲ ਹੈ ਕਿ ਬੀਜੇਪੀ ਨੇ ਪਹਿਲੇ ਦਿਨ ਤੋਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਆਪਣਾ ਸਟੈਂਡ ਸਪਸ਼ਟ ਕੀਤਾ ਸੀ ਕਿ 1 ਇੰਚ ਜ਼ਮੀਨ ਵੀ ਕਿਸਾਨਾਂ ਦੀ ਇਹਨਾਂ ਨੂੰ ਖੋਹਣ ਨਹੀਂ ਦਿਆਂਗੇ। ਔਰ ਕੇਵਲ ਅਖਬਾਰਾਂ 'ਚ ਨਹੀਂ, ਜ਼ਮੀਨੀ ਸਤਰ ਦੇ ਉੱਤੇ ਬਲਾਕ ਤੋਂ ਲੈ ਕੇ ਤਹਿਸੀਲ, ਜ਼ਿਲ੍ਹਾ ਪੱਧਰ ਤੇ ਪਾਰਟੀ ਨੇ ਅਲੱਗ-ਅਲੱਗ ਪ੍ਰੋਗਰਾਮ ਉਲੀਕੇ। 17 ਤਰੀਕ ਤੋਂ ਪਾਰਟੀ ਦੀ ਜ਼ਮੀਨ ਬਚਾਓ ਕਿਸਾਨ ਬਚਾਓ ਯਾਤਰਾ ਵੀ ਨਿਕਲਣ ਵਾਲੀ ਸੀ। ਸੁਭਾਵਿਕ ਇਹਨਾਂ ਸਾਰੇ ਅੰਦੋਲਨਾਂ ਦਾ ਵੀ ਪ੍ਰਭਾਵ ਪੈਂਦਾ ਹੈ, ਕਿਸਾਨ ਵੀ ਅੰਦੋਲਨ ਕਰ ਰਹੇ ਸੀ। ਸਰਕਾਰ ਕੋਲ ਰਸਤਾ ਕੋਈ ਨਹੀਂ ਸੀ ਵਾਪਸ ਲਏ ਬਿਨਾਂ। ਲੇਕਿਨ ਇਹਨਾਂ ਦੀ ਨੀਅਤ ਦੇ ਉੱਤੇ ਅੱਜ ਵੀ ਸ਼ੱਕ ਹੈ। ਜਦੋਂ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਘੋਸ਼ਿਤ ਕਰਨਾ ਸੀ ਤੇ ਮੁੱਖ ਮੰਤਰੀ ਆਏ, ਜਦੋਂ ਇਹ ਲੈਂਡ ਪੂਲਿੰਗ ਪਾਲਿਸੀ ਘੋਸ਼ਿਤ ਕਰਨੀ ਸੀ ਉਹਦੇ ਲਈ ਮੁੱਖ ਮੰਤਰੀ ਸਾਹਮਣੇ ਆਏ। ਕੱਲ ਮੁੱਖ ਮੰਤਰੀ ਸਾਹਮਣੇ ਕਿਉਂ ਨਹੀਂ ਆਏ? ਪ੍ਰਿੰਸੀਪਲ ਸੈਕਟਰੀ ਦੀ ਲੈਟਰ ਬਣਾ ਕੇ ਕਿਉਂ ਕਰ ਲਿਆ? ਨੋਟੀਫਿਕੇਸ਼ਨ ਦੇ ਉੱਤੇ ਵੀ ਸਾਡੀ ਨਜ਼ਰ ਹੈ ਕਿ ਨੋਟੀਫਿਕੇਸ਼ਨ ਕਿੱਦਾਂ ਹੁੰਦੀ ਹੈ। ਔਰ ਮੈਂ ਚਾਹਨਾ ਕਿ ਮੁੱਖ ਮੰਤਰੀ ਜੀ ਮੀਡੀਆ ਨੂੰ ਬੁਲਾਉਣ, ਵੈਸੇ ਬੜਾ ਰਹਿੰਦਾ, ਹਰ ਗੱਲ ਤਾਂ ਬੋਲਦੇ ਨੇ, ਬੋਲਣ ਨਾ ਕਿ ਕੋਈ ਵੀ ਕਿਸੇ ਵੀ ਤਰੀਕੇ ਦੀ 1 ਇੰਚ ਜ਼ਮੀਨ ਵੀ ਕਿਸਾਨਾਂ ਦੀ ਨਹੀਂ ਲਈ ਜਾਏਗੀ। ਮੈਨੂੰ ਖਤਰਾ ਇਸ ਗੱਲ ਦਾ ਲੱਗ ਰਿਹਾ ਹੈ ਕਿ ਜਿਹੜਾ ਮੇਰਾ ਪੰਜਾਬ ਆ ਨਾ, ਇਸ ਵੇਲੇ ਪੰਜਾਬੀ ਨਹੀਂ ਚਲਾ ਰਹੇ। ਤੁਸੀਂ ਕਿਸੇ ਵੀ ਡਿਪਾਰਟਮੈਂਟ 'ਚ ਚਲੇ ਜਾਓ, ਕੋਈ ਨਾ ਕੋਈ ਦਿੱਲੀਓਂ ਬੰਦਾ ਲਿਆ ਕੇ ਇਹਨਾਂ ਨੇ ਬਿਠਾਇਆ ਹੈ। ਫੁੱਲ ਦੁਕਾਨਦਾਰੀ ਹੋ ਰਹੀ ਹੈ ਔਰ ਪੰਜਾਬ ਜਿਹੜਾ ਹੈ, ਇਹਨਾਂ ਦੇ ਆਕਾ ਚਲਾ ਰਹੇ ਨੇ। ਉਹ ਫਿਰ ਕੋਈ ਖੁਰਾਫਾਤ ਨਾ ਕਰਵਾਉਣ, ਇਹਦੇ ਲਈ ਬੀਜੇਪੀ ਪਹਿਰੇਦਾਰੀ ਕਰੇਗੀ। ਪੰਜਾਬੀ ਵੀ ਜਾਗਦੇ ਰਹਿਣ, ਇਹ ਲੋਟੂ ਟੋਲਾ ਕੋਈ ਖੁਰਾਫਾਤ ਹੋਰ ਨਵੀਂ ਨਾ ਕਰੇ, ਇਹਦੇ ਤੇ ਸਾਨੂੰ ਪਹਿਰਾ ਦੇਣਾ ਪੈਣਾ।
ਅੱਛਾ, ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਸਾਰੀਆਂ ਚੀਜ਼ਾਂ ਨਾਰਮਲ ਹੋ ਜਾਣੀਆਂ? ਕਿਉਂਕਿ ਬੀਜੇਪੀ ਵੀ ਇਸ ਤਰ੍ਹਾਂ ਦਾ ਵਿਰੋਧ ਵੇਖ ਚੁੱਕੀ ਹੈ। ਜਦੋਂ ਕੇਂਦਰੀ ਖੇਤੀ ਕਾਨੂੰਨ ਆਏ, ਬੀਜੇਪੀ ਨੇ, ਕੇਂਦਰ ਨੇ ਉਹ ਵਾਪਸ ਲੈ ਲਏ, ਕੇਂਦਰ ਸਰਕਾਰ ਨੇ, ਪਰ ਉਹਦਾ ਅਸਰ ਹਲੇ ਤਿੱਕਰ ਪੰਜਾਬ ਦੇ ਪਿੰਡਾਂ 'ਚ ਦਿਖਦਾ, ਹਲੇ ਤਿੱਕਰ ਕਿਸਾਨਾਂ ਦੇ ਮਨ 'ਚੋਂ ਰੋਸ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਇੰਨਾ ਈਜ਼ੀ ਹੈ? ਤੁਹਾਨੂੰ ਲੱਗਦਾ ਹੈ ਕਿ ਇਹ ਮਸਲਾ ਇੱਥੇ ਨਿਬੜ ਗਿਆ?
ਮੈਂ ਪਹਿਲਾਂ ਤੇ ਜਿਹੜਾ ਬੀਜੇਪੀ ਦੇ ਉੱਤੇ ਤੁਸੀਂ ਕਿਹਾ, 4 ਦਿਨ ਪਹਿਲਾਂ ਨਰਿੰਦਰ ਮੋਦੀ ਨੇ ਕਿਸਾਨ ਦੇ ਹਿੱਤ 'ਚ, ਪਸ਼ੂ ਪਾਲਕਾਂ ਦੇ ਹਿੱਤ 'ਚ ਜਿਹੜੀ ਇਹ ਟ੍ਰੇਡ ਵਾਰ ਚੱਲ ਰਹੀ ਹੈ, ਉਹਦੇ ਅੰਦਰ ਜਿਹੜਾ ਸਟੈਂਡ ਲਿਆ, ਉਹਨੇ ਹਿੰਦੁਸਤਾਨ ਦੇ ਕਿਸਾਨ ਨੂੰ ਤਾਂ ਸੋਚਣ ਲਈ ਮਜਬੂਰ ਕੀਤਾ ਹੀ ਹੈ। ਅੱਜ ਹਰ ਪੰਜਾਬ ਦਾ ਕਿਸਾਨ ਨੂੰ ਇਹ ਸਮਝ ਆਈ ਹੈ ਕਿ ਕਿਸਾਨ ਦਾ ਹਿਤੈਸ਼ੀ ਅਗਰ ਕੋਈ ਹੈ ਤੇ ਨਰਿੰਦਰ ਮੋਦੀ ਹੈ। ਐਡਾ ਵੱਡਾ ਨਿਰਣੇ ਨਰਿੰਦਰ ਮੋਦੀ ਲੈ ਸਕਦਾ ਔਰ ਪੂਰੀ ਤਰ੍ਹਾਂ ਨਾਲ ਇਹ ਦਬੰਗ ਤਰੀਕੇ ਨਾਲ ਬੋਲ ਸਕਦਾ ਕਿ ਮੈਂ ਕਿਸਾਨ ਔਰ ਪਸ਼ੂ ਪਾਲਕਾਂ ਦੇ ਨਾਲ ਖੜਾ, ਉਹਨਾਂ ਦਾ ਕੋਈ ਵੀ ਬੁਰਾ ਕਰ ਜਾਏ, ਐਸਾ ਮੈਂ ਹੋਣ ਨਹੀਂ ਦਿਆਂਗਾ। ਇਹ ਨਰਿੰਦਰ ਮੋਦੀ ਕਰ ਸਕਦਾ। ਐਡਾ ਵੱਡਾ ਸਟੈਂਡ ਜਿਹੜਾ ਲਿਆ, ਕਿਸਾਨਾਂ ਨੂੰ ਸਮਝ ਆ ਰਿਹਾ। ਕਿਸਾਨਾਂ ਨੂੰ ਇਹ ਵੀ ਸਮਝ ਆ ਰਿਹਾ, ਪੰਜਾਬ ਨੂੰ, ਕਿ ਹਰਿਆਣਾ ਪੰਜਾਬ ਚੋਂ ਨਿਕਲਿਆ, ਇੱਥੇ ਚੁਟਕੀਆਂ ਵੱਜਦੀਆਂ ਰਹਿ ਗਈਆਂ, ਉੱਥੇ 24 ਫਸਲਾਂ ਦੇ ਐਮਐਸਪੀ ਦੇ ਦਿੱਤੀ ਗਈ, ਸਬਜ਼ੀਆਂ ਤੇ ਵੀ ਐਮਐਸਪੀ ਦੇ ਦਿੱਤੀ ਗਈ। ਸਾਰਾ ਕੁਝ ਹੋਣ ਦੇ ਬਾਵਜੂਦ ਕਿਸਾਨ ਨਿਧੀ ਤੇ ਕਿਸਾਨਾਂ ਦੀ ਜੇਬ 'ਚ ਆਉਂਦੀ ਰਹੀ। ਅੱਜ ਪੰਜਾਬ ਦੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਅਗਰ ਹਰਿਆਣਾ 'ਚ ਬੀਜੇਪੀ ਦੀ ਸਰਕਾਰ ਇਹ ਕਰ ਸਕਦੀ ਹੈ ਤੇ ਪੰਜਾਬ 'ਚ ਅਗਰ ਬੀਜੇਪੀ ਨੂੰ ਪਾਵਰ ਦਿੰਨੇ ਆ ਤੇ ਹਰਿਆਣਾ ਦੀ ਤਰਜ਼ ਦੇ ਉੱਤੇ ਪੰਜਾਬ ਦੇ ਕਿਸਾਨਾਂ ਨੂੰ ਵੀ ਉਹ ਸਾਰੇ ਲਾਭ ਪ੍ਰਾਪਤ ਹੋ ਸਕਦੇ।
ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਪੂਰਾ ਜਿਹੜਾ ਸਰਕਾਰ ਤੇ ਲੈਂਡ ਪੂਲਿੰਗ ਪਾਲਿਸੀ ਵਾਲਾ ਜਿਹੜੇ ਸਵਾਲ ਉੱਠੇ ਜਾਂ ਕਿਸਾਨਾਂ ਦਾ ਵਿਰੋਧ ਵੀ ਦੇਖਣਾ ਪਿਆ, ਤਾਂ ਬੀਜੇਪੀ ਨੂੰ ਲੱਗਦਾ ਕਿਤੇ ਨਾ ਕਿਤੇ ਤੁਹਾਡੇ ਵਾਲਾ ਜਿਹੜਾ ਰੋਸ ਸੀ ਕਿਸਾਨਾਂ ਦੇ ਮਨਾਂ ਦੇ ਵਿੱਚ ਜ਼ਿਆਦੇ, ਉਹ ਉਧਰ ਡਿਵਰਟ ਹੋ ਗਿਆ ਔਰ ਬੀਜੇਪੀ ਨੂੰ ਲੱਗਦਾ ਹੈ ਕਿ ਉਹ ਪਿੰਡਾਂ ਦੇ ਵਿੱਚ ਜਾਣ ਦਾ ਰਸਤਾ ਜਿਹੜਾ ਹੈਗਾ ਕਲੀਅਰ ਹੋ ਗਿਆ?
2-3 ਸਾਲਾਂ 'ਚ ਨਾ ਪੁਲਾਂ ਥੱਲੋਂ ਬੜਾ ਪਾਣੀ ਨਿਕਲ ਗਿਆ। ਇਹ ਸਰਕਾਰ ਦੀ ਕਾਰਗੁਜ਼ਾਰੀ ਨੇ ਹਰ ਪੰਜਾਬੀ ਨੂੰ ਨਿਰਾਸ਼ ਕੀਤਾ ਔਰ ਇਹ ਨਿਰਾਸ਼ਾ ਦਿਨ ਪ੍ਰਤੀ ਦਿਨ ਵੱਧ ਰਹੀ ਹੈ। ਔਰ ਇਸ ਭਰਮ 'ਚ ਸਰਕਾਰ ਹੋਏ ਜਿਹੜੀ ਕੱਲ ਢੋਂਗ ਕਰ ਰਹੀ ਹੈ ਕਿ ਅਸੀਂ ਉਹਨਾਂ ਦੀ ਨਬਜ ਪੜੀ, ਇਹ ਮਾਫ ਹੋਣ ਵਾਲਾ ਨਹੀਂ ਹੈ, ਕਿਉਂਕਿ ਬਹੁਤ ਸਾਰੇ ਦੂਸਰੇ ਮੁੱਦੇ ਐਸੇ ਨੇ ਜਿਨ੍ਹਾਂ ਨੇ ਇਸ ਸਰਕਾਰ ਦੇ ਪ੍ਰਤੀ ਰੋਸ ਨੂੰ ਬੜਾਵਾ ਦਿੱਤਾ ਹੋਇਆ। ਇਹ ਤਾਂ ਇੱਕ ਐਸੇ ਢੇਰ ਤੇ ਬੈਠੇ ਨੇ। ਉਹ ਭੈਣਾਂ ਵਿਚਾਰੀਆਂ ਆਪਣਾ 40,000 ਰੁਪਇਆ ਵੇਟ ਕਰੀ ਜਾ ਰਹੀਆਂ। ਹਜ਼ਾਰ ਦੀ ਤਾਂ ਗੱਲ ਖਤਮ ਹੋ ਚੁੱਕੀ ਹੈ ਨਾ ਹੁਣ। 40 ਮਹੀਨੇ ਹੋ ਗਏ, 40,000 ਅਗਲੇ ਮਹੀਨੇ 41,000 ਹੋਏ ਨਾ, ਉਸ ਤੋਂ ਬਾਅਦ 42,000 ਹੋਏ ਨਾ। ਇਹ ਕਦੋਂ ਦੇਣਗੇ? ਐਮਐਸਪੀ ਦੇਣੀ ਸੀ, ਉਹ ਕਦੋਂ ਦਿੱਤੀ ਹੈ? ਕਿਸਾਨਾਂ ਦੇ ਹਿੱਤ ਲਈ ਸਟੇਟ ਗਵਰਨਮੈਂਟ ਨੇ, ਇਹ ਪਹਿਲਾਂ ਰੋਲਾ ਪਾਉਂਦੇ ਸੀ ਕਿ ਕ੍ਰਿਸ਼ੀ ਸਟੇਟ ਸਬਜੈਕਟ ਹੈ, ਇਹਨਾਂ ਨੇ ਐਸਾ ਕੌਣ ਸਾ ਕੰਮ ਕਰਤਾ ਕਿ ਜਿਹਦੇ ਨਾਲ ਕਿਸਾਨਾਂ ਨੂੰ ਲੱਗੇ? ਉਲਟਾ ਦਿੱਲੀ ਵਾਲਿਆਂ ਦੇ ਪ੍ਰਭਾਵ ਥੱਲੇ ਆ ਕੇ ਲੁੱਟਣਾ ਸ਼ੁਰੂ ਕਰਤਾ ਸੀ।
ਅੱਛਾ ਸ਼ਰਮਾ ਜੀ, ਇੱਕ ਤੁਹਾਡੇ ਆਪਾਂ ਪੁਰਾਣੇ ਸਾਥੀਆਂ ਦੀ ਗੱਲ ਕਰ ਲਈਏ। ਅਕਾਲੀ ਦਲ ਦੇ ਨਾਲ ਬੜਾ ਪਿਆਰ ਰਿਹਾ, ਬੜਾ ਭਾਈਚਾਰਾ ਰਿਹਾ, ਇਕੱਠੇ ਸਰਕਾਰਾਂ 'ਚ ਵੀ ਰਹੇ, ਪਰ ਉਹ ਮੋਹ ਜਦੋਂ ਦਾ ਭੰਗ ਹੋਇਆ ਨਾ, ਇੱਕ ਦੂਜੇ ਤੇ ਹਮਲਾਵਰ ਨਜ਼ਰ ਆਉਂਦੇ ਨੇ। ਸੁਖਬੀਰ ਸਿੰਘ ਬਾਦਲ ਲਗਾਤਾਰ ਬੀਜੇਪੀ ਤੇ ਹਮਲਾ ਕਰਦੇ ਨੇ ਔਰ ਸੁਖਬੀਰ ਸਿੰਘ ਬਾਦਲ ਕੱਲ ਸਾਫ਼ ਤੌਰ ਤੇ ਕਹਿੰਦੇ ਨੇ ਕਿ ਜਿਹੜਾ ਇਹ ਬਾਗੀ ਧੜਾ ਬਣਾਤਾ ਉਹਨਾਂ ਨੇ, ਉਹ ਕਹਿੰਦੇ ਕਿ ਜਿਹੜਾ ਵੱਖਰਾ ਪ੍ਰਧਾਨ ਬਣਾਤਾ, ਇਹਦੇ ਪਿੱਛੇ ਵੀ ਬੀਜੇਪੀ ਨੇ ਜਿਹੜਾ ਮਾਹੌਲ ਬਣਾਇਆ, ਬੀਜੇਪੀ ਦੀ ਪੂਰੀ ਸਾਜ਼ਿਸ਼ ਕੰਮ ਕਰਦੀ ਹੈ।
ਮੈਨੂੰ ਲੱਗਦਾ ਹੈ ਕਿ ਵੈਸੇ ਮੈਨੂੰ ਅਧਿਕਾਰ ਨਹੀਂ ਹੈ, ਦੋਨਾਂ ਆਪਸ ਦੇ ਪਾਰਟੀਆਂ ਦੀ ਗੱਲਬਾਤ ਹੈ, ਲੇਕਿਨ ਮੈਨੂੰ ਇਸ ਕਰਕੇ ਮੈਂ ਟਿੱਪਣੀ ਕਰ ਰਿਹਾ ਕਿ ਉਹਨਾਂ ਨੇ ਕੇਂਦਰ ਦੇ ਉੱਤੇ ਵੱਲ ਮੋੜਿਆ ਮਾਮਲਾ। ਚੰਗਾ ਤੇ ਇਹ ਹੁੰਦਾ ਕਿ ਸੁਖਬੀਰ ਬਾਦਲ ਆਤਮ ਚਿੰਤਨ ਕਰਦੇ, ਆਖਿਰ ਕਿਹੜੀਆਂ ਗਲਤੀਆਂ ਅਕਾਲੀ ਦਲ ਕੋਲੋਂ ਹੋਈਆਂ ਜਿਹਦੇ ਕਾਰਨ ਉਹਨਾਂ ਨੂੰ ਇਹ ਦਿਨ ਦੇਖਣ ਨੂੰ ਮਿਲਿਆ, ਤੇ ਫਿਰ ਉਹਦੇ ਉੱਤੇ ਉਹ ਵਿਚਾਰ ਕਰਦੇ। ਮੈਨੂੰ ਲੱਗਦਾ ਅੱਜ ਵੀ ਉਹ ਕੁਝ ਸਿੱਖਣ ਦੇ ਮੂਡ 'ਚ ਨਹੀਂ ਹੈ। ਉਹ ਦੋਸ਼ਾਰੋਪਣ ਕਰਕੇ ਆਪਣੇ ਦੁਆਰਾ ਕੀਤੀ ਹੈ ਜਿਹੜੀ ਆਤਮ ਚਿੰਤਨ ਦੀ ਪ੍ਰਕਿਰਿਆ, ਉਹਨੂੰ ਉਹਨਾਂ ਨੇ ਰੋਕਿਆ ਹੋਇਆ। ਜਿੰਨਾ ਜ਼ੋਰ ਉਹ ਸਾਡੇ ਤੇ ਇਲਜ਼ਾਮ ਲਗਾਉਣ ਤੇ ਲਾ ਰਹੇ ਨੇ, ਇਹਨਾਂ ਆਪਸ 'ਚ ਬਹਿ ਕੇ ਕਿਤੇ ਮੰਥਨ ਕਰ ਲੈਣ ਕਿ ਕਿੱਦਾਂ ਭਲਾ ਹੋ ਸਕਦਾ ਹੈ ਅਕਾਲੀ ਦਲ ਦਾ, ਤੇ ਮੈਨੂੰ ਲੱਗਦਾ ਲਾਭਕਾਰੀ ਰਹਿੰਦਾ ਉਹਨਾਂ ਨੂੰ।
ਅੱਛਾ, ਭਵਿੱਖ ਕੀ ਦੇਖਦੇ ਹੋ, ਸੁਖਬੀਰ ਸਿੰਘ ਬਾਦਲ ਵਾਲੇ ਧੜੇ ਦਾ ਜਾਂ ਫਿਰ ਜਿਹੜਾ ਕੱਲ ਦੂਜਾ ਅਕਾਲੀ ਦਲ ਸਾਹਮਣੇ ਆਇਆ, ਦੋਨਾਂ ਦਾ ਭਵਿੱਖ ਕੀ ਦੇਖਦੇ ਹੋ, ਅੱਗੇ ਕਿਹਨੂੰ ਦੇਖਦੇ ਹੋ?
ਮੇਰੀ ਨਜ਼ਰ ਬੀਜੇਪੀ ਦੇ ਭਵਿੱਖ ਤੇ ਹੈ, ਇਹਨਾਂ ਦਾ ਭਵਿੱਖ ਜਨਤਾ ਤੈਅ ਕਰੇਗੀ। ਮੈਂ ਤਾਂ ਇਹ ਚਾਹੁੰਦਾ ਕਿ ਪੰਜਾਬ ਦੇ ਲੋਕ, ਪੰਜਾਬ ਦੇ ਪੰਜਾਬੀ, ਪੰਜਾਬ ਦਾ ਕਿਸਾਨ, ਮਜ਼ਦੂਰ, ਵਪਾਰੀ ਪੰਜਾਬ ਦੇ ਵਿਕਾਸ ਦੇ ਲਈ ਬੀਜੇਪੀ ਨਾਲ ਜੁੜੇ। ਇਹਨਾਂ ਦਾ ਕੀ ਹੋਏਗਾ, ਪੰਜਾਬੀਆਂ ਨੂੰ ਤੈਅ ਕਰਨ ਦੇਣਾ ਮੈਂ।
ਕਿਉਂਕਿ ਇਹ ਵੀ ਕਿਹਾ ਜਾਂਦਾ ਨਾ ਕਿ ਬੀਜੇਪੀ ਦਾ ਤੇ ਅਕਾਲੀ ਦਲ ਦਾ ਗੱਠਜੋੜ ਕਿਤੇ ਨਾ ਕਿਤੇ ਹੋਊ। ਹੁਣ ਇਹ ਵੀ ਚਰਚਾ ਹੋ ਜਾਣੀ ਹੈ ਕਿ ਵੀ ਉਹ ਜਿਹੜੇ ਧੜੇ ਤੇ ਇਲਜ਼ਾਮ ਹੈ ਕਿ ਉਹ ਬੀਜੇਪੀ ਦੇ ਨਾਲ ਪਹਿਲਾਂ ਹੀ ਗੱਲਬਾਤ ਹੈਗੀ ਹੈ, ਕਿ ਉਸ ਧੜੇ ਨਾਲ ਗੱਲਬਾਤ ਸਿਰੇ ਲੱਗੇਗੀ ਜਾਂ ਫਿਰ ਇਸ ਪਾਸੇ ਗੱਲ ਉਹ ਪ੍ਰੈਸ਼ਰ ਬਣਾ ਕੇ ਲੱਗ ਸਕਦੀ ਹੈ।
117 ਸੀਟਾਂ ਤੇ ਬੀਜੇਪੀ ਤਿਆਰੀ ਕਰ ਰਹੀ ਹੈ।
ਤਾਂ ਅਸ਼ਵਨੀ ਕੁਮਾਰ ਸ਼ਰਮਾ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਨੇ ਔਰ ਇੱਕ ਪਾਸੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਤੇ ਹਮਲਾਵਰ ਨਜ਼ਰ ਆ ਰਹੇ ਨੇ ਔਰ ਦੂਜੇ ਪਾਸੇ ਕਹਿੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਬੀਜੇਪੀ ਤੇ ਸਵਾਲ ਖੜੇ ਕਰਨ ਦੀ ਜਗ੍ਹਾ ਆਪਦਾ ਚਿੰਤਨ ਮੰਥਨ ਕਰਨ ਦੀ ਜ਼ਰੂਰਤ ਹੈ। ਕੈਮਰਾਮੈਨ ਰਜਿੰਦਰ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, News18 ਚੰਡੀਗੜ੍ਹ।